ਆ ਦੇਖੋ ਜੀ, ਕੂੜੇ ਦਾ ਹਾਲ ਦੇਖੋ, ਆ ਦੇਖੋ ਕੀ ਹਾਲ ਹੈ, ਦੇਖੋ।
ਆ ਸਾਰੀ ਉਧਰ ਪਰੇ ਤੱਕ ਭਾਈ, ਪਿੱਛੇ ਤੱਕ ਉਹ ਲੈ ਜਾਓ ਯਾਰ, ਸਾਰੀ ਆ ਵੀ ਸਾਰੀ ਬਣਾਓ।
ਹਾਂਜੀ, ਥੋੜੇ ਪ੍ਰਵਚਨ ਲੱਗ ਥੋੜਾ ਲੋ।
ਆ ਕਿੰਨੀ ਦੂਰ ਤੱਕ ਭੈਣ।
ਹਾਂਜੀ ਸਾਹਿਬ, ਕੁਝ ਨੀਵੀਂ ਜਿਹੀ ਜਗ੍ਹਾ ਦਿਖਾਓ ਜੀ।
ਅਸੀਂ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਵੀ ਮਿਲੇ ਆ, ਉਹਨਾਂ ਨੂੰ ਮੈਮੋਰੰਡਮ ਵੀ ਦਿੱਤਾ, ਮੰਗ ਪੱਤਰ ਦਿੱਤਾ, ਉਹਨਾਂ ਨੇ ਸਾਡੀ ਬੇਨਤੀ ਨੂੰ ਵੀ ਸੁਣਿਆ, ਪਰ ਕਾਰਪੋਰੇਸ਼ਨ ਵਾਲੇ ਇਹ ਜੋ ਕੂੜਾ ਹੈ ਇੱਥੋਂ ਹਟਾ ਨਹੀਂ ਰਹੇ। ਔਰ ਸਾਰੇ ਪਿੰਡਾਂ ਦਾ ਕੂੜਾ ਔਰ ਪੈਲਸਾਂ ਦਾ ਕੂੜਾ, ਬੱਲੋਕੇ ਦਾ ਕੂੜਾ, ਚੂੜਪੁਰੇ ਦਾ ਕੂੜਾ, ਹੁਸੈਨਪੁਰੇ ਦਾ ਕੂੜਾ, ਭੱਟੀਆਂ ਦਾ ਕੂੜਾ ਔਰ ਸਾਰੇ ਇਲਾਕੇ ਔਰ ਸਬਜ਼ੀ ਮੰਡੀ ਦਾ ਕੂੜਾ ਔਰ ਹੈਬੋਵਾਲ ਦਾ ਕੂੜਾ, ਹੈਬੋਵਾਲ ਦਾ ਕੂੜਾ ਔਰ ਸ਼ੇਖਪੁਰੀ ਤੱਕ ਇੱਥੇ ਕੂੜਾ ਆਉਂਦਾ ਔਰ ਮਹੱਲੇ ਵਾਸੀਆਂ ਨੂੰ ਇੱਥੇ ਰਹਿਣਾ ਬਹੁਤ ਮੁਸ਼ਕਲ ਹੋ ਗਿਆ।
ਸਬਜ਼ੀ ਮੰਡੀ ਦਾ ਵੀ,
ਔਰ ਮਹੱਲੇ ਵਾਲਿਆਂ ਨੇ ਇੱਕ ਸੰਘਰਸ਼ ਕਮੇਟੀ ਬਣਾਈ ਹੈ। ਜਿੰਨੀ ਦੇਰ ਤੱਕ ਇਹ ਜੋ ਕੂੜਾ ਹੈ, ਜੋ ਡੰਪ ਹੈ, ਚੱਕਿਆ ਨਹੀਂ ਜਾਂਦਾ, ਉਨੀ ਦੇਰ ਤੱਕ ਅਸੀਂ ਇਹ ਜੋ ਸੰਘਰਸ਼ ਹੈ ਜਾਰੀ ਰੱਖਾਂਗੇ। ਔਰ ਅਸੀਂ ਕਾਰਪੋਰੇਸ਼ਨ ਨੂੰ ਚੇਤਾਵਨੀ ਦਿੰਦੇ ਹਾਂ, ਜੇ ਇਹ ਕੂੜਾ ਤੁਸੀਂ 5-7 ਦਿਨਾਂ ਦੇ ਅੰਦਰ ਅੰਦਰ ਨਹੀਂ ਚੱਕਿਆ ਤਾਂ ਅਸੀਂ ਰੋਡ ਜਾਮ ਕਰਾਂਗੇ। ਰੋਡ ਜਾਮ ਕਰਕੇ ਔਰ ਜਦ ਤੱਕ ਇਹ ਕੂੜਾ ਨਹੀਂ ਚੱਕਿਆ ਜਾਂਦਾ ਤਾਂ ਰੋਡ ਨਹੀਂ ਖੋਲ੍ਹਿਆ ਜਾਊਗਾ ਜੀ, ਰੋਡ ਜਾਮ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।